ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦਿਖਾਉਣਾਗਾ ਮੈਂ ਲੱਦ ਲਏ ਕੱਖ ਵੱਢ ਕੇ। ਅੱਜ ਮੀਂਹ ਚੱਲਦਾ ਸਾਡੇ ਆਲੇ ਦੁਆਲੇ ਕਿਤੇ ਨਾ ਕਿਤੇ, ਕਿਉਂਕਿ ਠੰਡੀ ਠੰਡੀ ਹਵਾ ਆਉਂਦੀ ਹੈਗੀ। ਸਾਡੇ ਕਦੋਂ ਪਊਗਾ ਇਹ ਹਜੇ ਰੱਬ ਨੂੰ ਬਹੁਤ ਵੱਡਾ ਸਵਾਲ ਆ। ਰੱਬਾ ਸਾਥੋਂ ਜੇ ਕੋਈ ਗਲਤੀ ਹੋ ਗਈ ਮਾਫ ਕਰ ਦੇ, ਪਰ ਸਾਡੇ ਮੀਂਹ ਪਾ ਦੇ, ਝੋਨੇ ਲਾਏ ਹੋਏ ਮੱਚੀ ਜਾਂਦੇ ਨੇਗੇ। ਮੈਂ ਜਦੋਂ ਵੀ ਕਿਸੇ ਫਾਰਮਰ ਭਰਾ ਨਾਲ ਜਿਹੜੇ ਆਪਣੇ ਵੀਡੀਓ ਦੇਖਦੇ ਨੇ ਉਹਨਾਂ ਨਾਲ ਗੱਲ ਕਰਦਾਗਾ, ਉਹ ਮੈਥੋਂ ਇਹੀ ਸਵਾਲ ਪੁੱਛਦੇ ਨੇ, ਬਾਈ ਤੁਸੀਂ ਅਚਾਰ ਕਿਉਂ ਨਹੀਂ ਪਾਉਂਦੇ ਹੈਗੇ? ਅਚਾਰ ਵਾਲਾ ਰੌਲਾ ਗੋਲਾ ਆਪਣੇ ਕੋਈ ਬਾਹਲਾ ਫਿੱਟ ਨਹੀਂ ਬੈਠਿਆ। ਦੋ ਕੁ ਸਾਲ ਪਾਇਆ ਸੀਗਾ। ਜਿਹੜੀ ਕੁਆਲਿਟੀ ਆਪਣੇ ਪਸ਼ੂਆਂ ਨੂੰ ਮੌਸਮ ਦੇ ਹਿਸਾਬ ਨਾਲ ਚਾਹੀਦੀ ਹੁੰਦੀ ਆ, ਉਹ ਆਪਾਂ ਤੋਂ ਬਣਦੀ ਨਹੀਂ ਹੈਗੀ ਇੱਥੇ। ਇੰਨੀ ਖੇਚਲ ਆਪਾਂ ਤੋਂ ਹੁੰਦੀ ਨਹੀਂ ਹੈਗੀ ਟਾਈਮਿੰਗ ਤੇ। ਇੱਕ ਤਾਂ ਮੀਂਹਾਂ ਮੂੰਹਾਂ ਦਾ ਰੌਲਾ ਹੋ ਜਾਂਦਾ, ਬਾਕੀ ਕਿਤੇ ਲੱਤੜ ਵਗੈਰਾ ਦਾ, ਮੱਕੀ ਦੀ ਕੁਆਲਿਟੀ ਦਾ, ਸਾਰੇ ਕਿਸੇ ਦਾ ਰੌਲਾ ਗੋਲਾ ਪੈ ਕੇ ਬਿਮਾਰੀਆਂ ਦਾ ਘਰ ਜਿਹਾ ਲੱਗਿਆ ਸਾਨੂੰ। ਦੋ ਕੁ ਸਾਲ ਪਾਇਆ ਸੀ ਅਸੀਂ ਨੇ। ਇਹ ਤੋਂ ਬਾਅਦ ਆਪਾਂ ਨੇ ਤਾਂ ਕੀਲਾ ਕੱਖਾਂ ਦਾ ਸੱਟ ਲਿਆ ਸੀਗਾ। ਆਹ ਆਪਣੀ ਚਰੀ ਖੜੀ ਹੈਗੀ, ਇਹ ਮੈਂ ਹੁਣ ਵੱਢ ਲਾਂ, ਇੰਨੀ ਕੁ ਲੈ ਕੇ ਜਾਂਦਾ ਹੁੰਦਾ ਰੋਜ਼। ਇਹ ਤੋਂ ਬਾਅਦ ਆਪਣੀ ਆਹ ਮੱਕੀ ਹੈਗੀ, ਇਹ ਥੋੜ੍ਹੀ ਜਿਹੀ ਮੀਂਹ ਕਰਕੇ ਕਰੰਡ ਹੋ ਗਈ ਸੀਗੀ। ਇਹ ਤੋਂ ਗਾਹਾਂ ਆਪਣੇ ਉਹ ਬਹੁਤ ਨਾਲ ਚਰੀ ਦਾ ਕਿਆਰਾ ਐਸ ਰੋਟ ਲੰਮਾ ਆ ਗਿਆ, ਉਹ ਵਾਢਣ ਵਾਲੀ ਹੈਗੀ। ਉਹ ਤੋਂ ਇੱਕ ਵਾਢ ਲੈ ਲਈ, ਇੱਕ ਹੁਣ ਹੋਰ ਦੇ ਜੂਗੀ। ਬਾਕੀ ਮਹੀਨੇ ਦੀ ਚਰੀ ਆਪਣੀ ਆਹ ਖੜੀ ਹੈਗੀ। ਇਹ ਤੋਂ ਬਾਅਦ ਇਹ ਮੱਕੀ ਹੋ ਜੂ। ਜਦ ਨੂੰ ਇਹ ਵਿਹਲਾ ਹੋਊਗਾ ਚਰੀ ਵਾਲਾ, ਉਦੋਂ ਨੂੰ ਇਹਦੇ ਵਿੱਚ ਆਪਾਂ ਕਿਸੇ ਨਾ ਕੁਛ ਹੋਰ ਬੀਜ ਦਾਂਗੇ। ਇੱਕ ਗੱਲ ਹੋਰ, ਅਸੀਂ ਕਦੇ ਵੀ ਬਾਜਰਾ ਨਹੀਂ ਬੀਜਿਆ। ਬਾਜਰਾ ਗਰਮ ਹੁੰਦਾ, ਮੱਝਾਂ ਕਿਤੇ ਨਾ ਕਿਤੇ ਬਹੁਤ ਸਾਰੇ ਭਰਾ ਬੀਜਦੇ ਨੇ ਮੱਝਾਂ ਵਾਲੇ, ਮੱਝਾਂ ਖਾ ਲੈਂਦੀਆਂ ਨੇ, ਪਰ ਸਾਡੇ ਸ਼ੁਰੂ ਤੋਂ ਗਾਈਆਂ ਸੀਗੀਆਂ ਤਾਂ ਕਰਕੇ ਅਸੀਂ ਬੀਜਿਆ ਨਹੀਂ। ਇੱਕ ਹੁਣ ਜਿਵੇਂ ਮੱਝਾਂ ਨੇ, ਹੁਣ ਵੀ ਨਹੀਂ ਸਾਨੂੰ ਕਦੇ ਬਾਹਲਾ ਪਸੰਦ ਜਿਹਾ ਆਇਆ ਬਾਜਰਾ। ਅਸੀਂ ਚਰੀ, ਮੱਕੀ, ਬਰਸੀਮ ਜਾਂ ਮੱਖਣ ਘਾਹ, ਇਹ ਚੀਜ਼ਾਂ ਬੀਜਦੇ ਹੁੰਦੇ ਆਂਗੇ, ਕਦੇ ਵੀ ਨਹੀਂ ਮੁੱਕੀਆਂ। ਕੀਲਾ ਬਹੁਤ ਆ, ਬਾਰਾਂ ਤੇਰਾਂ ਜਾਨਵਰ ਨੇਗੇ ਆਪਣੇ ਕੋਲ, ਕੀਲਾ ਕੱਖਾਂ ਦਾ ਉੱਤੋਂ ਦੀ ਰਹਿੰਦਾ ਗਾ। ਆਹ ਹੁਣ ਚਰੀ ਕਿੱਡੀ ਕਿੱਡੀ ਹੋ ਗਈ, ਇਹ ਮਹੀਨੇ ਸਵੇ ਮਹੀਨੇ ਸਵਾ ਮਹੀਨੇ ਦੇ ਵਿੱਚ ਸਾਥੋਂ ਮੁੱਕੂਗੀ। ਇਹ ਤੋਂ ਬਾਅਦ ਆ ਸਾਡੀ ਮੱਕੀ ਤਿਆਰ ਆ ਤੇ ਉਹ ਕਿਆਰਾ ਤਿਆਰ ਆ। ਇਹ ਵਿਹਲਾ ਹੋਊਗਾ, ਇਹਦੀ ਥਾਂ ਤੇ ਕੁਝ ਹੋਰ ਬੀਜ ਦਾਂਗੇ। ਬਾਕੀ ਮੌਸਮ, ਫਤਿਹਗੜ੍ਹ ਸਾਹਿਬ ਵਾਲੇ ਭਰਾਵਾਂ ਦੇ ਬਹੁਤ ਹੀ ਕਮੈਂਟ ਆਏ ਸੀਗੇ, ਬਾਈ ਬਹੁਤ ਜ਼ਿਆਦਾ ਮੀਂਹ ਆ, ਗੋਡੇ ਗੋਡੇ ਪਾਣੀ ਖੜ ਗਿਆ, ਵੱਟਾਂ ਵੁੱਟਾਂ ਕੁਛ ਵੀ ਨਹੀਂ ਦਿਖਦੀਆਂ ਹੈਗੀਆਂ। ਪਰ ਜਿਹੜਾ ਸਾਡਾ ਗਾ ਮਾਨਸਾ, ਸੰਗਰੂਰ, ਬਠਿੰਡੇ ਏਰੀਏ ਦੇ ਜਿੰਨੇ ਵੀ ਮੈਨੂੰ ਘੱਟੋ ਘੱਟ ਪੰਦਰਾਂ ਵੀਹ ਕਮੈਂਟ ਆਏ ਸੀਗੇ ਏਰੀਏ ਦੇ ਵਿੱਚੋਂ ਵੀ ਬਾਈ ਕਿਤੇ ਨਾ ਕਿਤੇ ਸੁੱਖ ਸੁੱਖਣ ਹੀ ਪਊ ਕਿਤੇ ਐਤਕੀ ਤਾਂ ਬਹੁਤ ਕੰਮ ਔਖਾ ਗਾ ਮੀਂਹ ਕਣੀਓ ਸਾਡਾ। ਜਿਹੜੀ ਆਪਣੀ ਚਰੀ ਬੀਜ ਆਹ ਜੀਰੀ ਲਾਈ ਸੀਗੀ, ਉਹ ਮੈਂ ਤੁਹਾਨੂੰ ਦਿਖਾਉਣਾ ਜਾ ਕੇ ਹੁਣ। ਇਹ ਟਰੈਕਟਰ ਜਿਹੜਾ ਮੈਂ ਘਰੇ ਖੜਾ ਕੇ ਮੋਟਰਸਾਈਕਲ ਚੱਕ ਕੇ ਉੱਥੇ ਚੱਲਦੇ ਆ, ਮੋਟਰ ਚੱਲਦੀ ਹੈਗੀ। ਇੱਕ ਵਾਰੀ ਨੱਕੇ ਨੁੱਕਿਆਂ ਦੇ ਕਿਆਰਿਆਂ 'ਚ ਪਾਣੀ ਦੇਖਣਾ ਵੀ ਕਿਹੜੇ 'ਚ ਕਿੰਨਾ ਕੁ ਪਈ ਜਾਂਦਾ ਹੈਗਾ। ਤੁਸੀਂ ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਹੁਣੀ ਕਰ ਦਿਓ। ਚੱਲਦੇ ਆਂਗੇ ਆਪਾਂ ਗਾਂਹ ਵਾਲੀ ਮੋਟਰ ਤੇ। ਰੋਟੀ ਪਾਣੀ ਖਾ ਕੇ ਖੇਤ ਆ ਗਿਆ ਸੀਗਾ। ਖੇਤ ਸਾਰੇ ਨੱਕੇ ਖੁੱਲੇ ਨੇ, ਸਾਰੇ ਕਿਆਰਿਆਂ 'ਚ ਪਾਣੀ ਪਈ ਜਾਂਦਾ ਹੈਗਾ। ਉਹ ਕਿਆਰੇ ਦੇ ਵਿੱਚ ਨੱਕੇ ਦੇ ਮੂਹਰੇ ਵਾਹਵਾ ਸਾਰੇ ਡਾਲ ਜੇ ਵਧੀਆ ਵਧੀਆ ਤਰਦੇ ਫਿਰਦੇ ਸੀਗੇ।
ਮੈਂ ਹੁਣ ਵਾਹਣ ਦੇ ਵਿੱਚ ਵੜ ਕੇ ਉਹ ਦੱਬੇ ਨੇ ਤੇ ਪਾਣੀ ਦੇਖਿਆ, ਪਾਣੀ ਸਾਰੇ ਨੱਕਿਆਂ ਦੇ ਵਿੱਚ ਇੱਕੋ ਜਿਹਾ ਪਈ ਜਾਂਦਾ ਹੈਗਾ। ਹਵਾ ਬਹੁਤ ਤੇਜ਼ ਚੱਲਦੀ ਹੈਗੀ, ਕਿਤੇ ਨਾ ਕਿਤੇ ਆਵਾਜ਼ ਦੇ ਵਿੱਚ ਵੀਡੀਓ ਦੇ ਵਿੱਚ ਖਰਾਬ ਹੁੰਦੀ ਹੋ, ਤੁਸੀਂ ਥੋੜ੍ਹਾ ਜਿਹਾ ਐਡਜਸਟ ਕਰ ਲਿਓ ਆਵਾਜ਼। ਦਮ ਚੜ੍ਹ ਗਿਆ ਮੇਰੇ ਬਾਬਾ ਸਾਰੇ ਡਾਲ ਜਿਵੇਂ ਕੱਲ੍ਹ ਵੀ ਸੋਚ ਕੇ ਗਿਆ ਸੀਗਾ, ਮੈਂ ਕਿਹਾ ਇਹ ਡਾਲ ਬਹੁਤ ਚੰਗੇ ਨੇਗੇ, ਸਾਰੇ ਤਰਦੇ ਫਿਰਦੇ ਨੇ ਦੱਬੀ ਇਹਨਾਂ ਨੂੰ। ਹੁਣ ਮੈਂ ਹੰਬਲਾ ਜਿਹਾ ਮਾਰਿਆ, ਸਾਰੇ ਦੱਬ ਤੇ ਉਹ ਵੀਹ ਬਾਈ ਡਾਲ ਸੀਗੇ, ਉਹ ਨੱਕੇ ਦੇ ਪਾਣੀ ਕਰਕੇ ਤਰਨ ਲੱਗ ਗਏ, ਪੱਟੇ ਗਏ ਸੀਗੇ ਆ ਨੱਕੇ ਦੇ ਮੂਹਰੋਂ। ਬਾਕੀ ਸਾਰੇ ਨੱਕੇ ਆਪਾਂ ਨੇ ਇੱਦਾਂ ਲਾਏ ਨੇ, ਪੈਪ ਦੱਬ ਕੇ ਮੂਹਰੇ ਲਫਾਫਾ ਚੜ੍ਹਾਤਾ। ਜੇ ਨਹੀਂ ਲੋੜ ਹੈਗੀ ਉਹਨੂੰ ਚੱਕ ਕੇ ਵੱਟ 'ਤੇ ਪਾ ਦਿੰਦੇ ਹੈਗੇ, ਇੱਧਰ ਨੂੰ ਮੋੜ ਦਿੰਦੇ ਹੈਗੇ, ਬਸ ਉਹ ਨੱਕਾ ਬੰਦ ਹੋ ਜਾਂਦਾ ਹੈਗਾ। ਹੁਣ ਕਿਤੇ ਨਾ ਕਿਤੇ ਇਹ ਲੱਗਦਾ ਵੀ ਹੁਣ ਮੋੜੀ ਹੈਗੀ ਜੀਰੀ, ਸੁੱਕਣੋਂ ਹਟੀ ਹੈਗੀ ਅੱਜ, ਕਿਉਂਕਿ ਕੱਲ੍ਹ ਵੀ ਮੌਸਮ ਠੀਕ ਸੀ, ਅੱਜ ਵੀ ਮੌਸਮ ਲੋਟ ਆ ਹਜੇ ਤਾਂ। ਅੱਜ ਤਾਂ ਬਹੁਤ ਠੰਡੀ ਹਵਾ ਚੱਲਦੀ ਆ, ਆਲੇ ਦੁਆਲੇ ਮੀਂਹ ਪਈ ਜਾਂਦਾ ਸਾਰੇ ਕਿਤੇ, ਸਾਡੇ ਪੱਚੀ ਕੁ ਕਿਲੋਮੀਟਰ ਦੂਰ ਬਹੁਤ ਵਧੀਆ ਮੀਂਹ ਪਈ ਜਾਂਦਾ ਹੈਗਾ। ਆਹ ਬੋਰੀ ਕਿਵੇਂ ਹੈਗੀ, ਇਹ ਬੋਰੀ ਨੱਕੇ ਵਾਲੀ ਹੋਊਗੀ। ਹਾਂ, ਇਹ ਸਾਰੀ ਪਹੀ ਦੇ ਕੀੜਿਆਂ ਦੇ ਬਹੁਤ ਸਾਰੇ ਭੌਂ ਨੇ ਸਾਡੇ ਇੱਧਰੋਂ, ਉਹ ਉੱਥੇ ਵੀ ਕੋਠੇ ਕੋਲੇ ਬਹੁਤ ਸਾਲਾਂ ਦੇ ਨੇਗੇ ਇਹ। ਮੌਸਮ ਇੱਕ ਨੰਬਰ ਅੱਜ ਸਾਡੇ, ਮੀਂਹ ਆ ਜੇ ਨਾ ਮੋਟਰ ਆਪਦੀ ਬੰਦ ਕਰਦਾ। ਤੁਹਾਨੂੰ ਦੋਨੇ ਕਿਆਰਿਆਂ ਦੇ ਵਿੱਚ ਫਰਕ ਦਿਖਾਉਣਾ ਮੈਂ। ਆਹ ਕਿਆਰਾ ਹਜੇ ਬਾਕੀ ਸਾਰੇ ਇੱਧਰਲੇ ਬਾਂਹ ਨਾਲ ਮਿਲਦਾ ਹੈਗਾ, ਇਹਦੇ ਵਿੱਚ ਕੋਈ ਡਾਲ ਬਾਹਲੇ ਸੁੱਕੇ ਨਹੀਂ ਹੈਗੇ, ਪਰ ਜਿਹੜਾ ਇਹ ਮੋਟਰ ਵਾਲਾ ਕਿਆਰਾ ਹੈਗਾ ਇਹਦੇ ਵਿੱਚ ਡਾਲ ਬਹੁਤ ਸੁੱਕੇ ਨੇਗੇ, ਪਤਾ ਨਹੀਂ ਕੀ ਚੱਕਰ ਹੈਗਾ। ਆਹ ਵੱਡੀ ਪੈਪ ਆਪਣੀ ਉਹ ਖੇਤ ਨੂੰ ਜਾਂਦੀ ਆ ਜਿਹੜੀ ਉਧਰਲੀ ਸਾਈਡ ਆਪਣੇ ਢਾਈ ਤਿੰਨ ਕਿੱਲੇ ਲਾਏ ਹੋਏ ਨੇਗੇ, ਇੱਥੋਂ ਪੰਜ ਕਿੱਲੇ ਦੂਰ ਹੈ। ਆਹ ਇੱਧਰ ਨੂੰ ਜਾਂਦੀ ਆ, ਇਹ ਤਿੰਨ ਕਿੱਲਿਆਂ ਦੇ ਵਿੱਚ। ਪਾਣੀ ਦੀ ਧਾਰ ਦੇਖ ਲਓ ਤੁਸੀਂ, ਡਾਂਗ ਵਰਗੀ ਹੈਗੀ। ਪਾਣੀ ਵਿਸੱਕ ਮਾੜਾ ਹੈਗਾ, ਦੋ ਪੱਤਨਾਂ ਦਾ ਰਲਦਾ, ਤਾਂ ਕਰਕੇ ਇੰਨਾ ਜ਼ਿਆਦਾ ਪਾਣੀ ਕੱਢਦਾ ਬੋਰ। ਨਹੀਂ ਜਿਹੜੇ ਸਾਡੇ ਸਾਰੇ ਆਲੇ ਦੁਆਲੇ ਵਾਲੇ ਪੰਜ ਸੌ ਵਾਲੇ ਬੋਰ ਨੇ, ਉਹਨਾਂ ਦੀ ਧਾਰ ਇੱਥੋਂ ਲੈ ਕੇ ਇੱਥੇ ਹੀ ਡਿੱਗ ਪੈਂਦੀ ਹੈਗੀ। ਪਾਣੀ ਬਹੁਤ ਘੱਟ ਆ, ਕਿਉਂਕਿ ਸਾਰੇ ਬੋਰ ਇੱਕ ਪੱਤਣ ਤੇ ਨੇ ਉਹ ਪੰਜ ਸੌ ਤੇ, ਤਾਂ ਕਰਕੇ ਪਾਣੀ ਮਸਾਂ ਪੂਰਾ ਹੁੰਦਾ ਹੈਗਾ। ਆਪਣੇ ਕੋਲੇ ਪਾਣੀ ਖੁੱਲ੍ਹਾ ਹੈਗਾ, ਪਰ ਪਾਣੀ ਦੀ ਥੋੜ੍ਹੀ ਮੋਟੀ ਜਿਵੇਂ ਆਪਾਂ ਕਹਿ ਦਈਏ ਦੋ ਨੰਬਰ ਹੈ, ਇਹ ਕੁਆਲਿਟੀ ਡਾਊਨ ਹੈ। ਕਣਕ ਨੂੰ ਕੋਈ ਚੱਕਰ ਨਹੀਂ ਹੈਗਾ, ਕਣਕ ਮਾੜਾ ਚੰਗਾ ਪਾਣੀ ਬਿਲਕੁਲ ਵੀ ਨਹੀਂ ਮੰਨਦੀ ਹੈਗੀ। ਕਣਕ ਨੂੰ ਕਿਹੜੇ ਮਰਜ਼ੀ ਪਾਣੀ 'ਚ ਲਾ ਦਿਓ, ਉਹਨੇ ਹੋ ਹੀ ਜਾਣਾ, ਕਿਉਂਕਿ ਉਹ ਮਿੱਟੀ ਦੇ ਸਿਰ 'ਤੇ ਹੁੰਦੀ ਹੈਗੀ। ਜਿਹੜਾ ਇਹ ਝੋਨਾ, ਇਹ ਪਾਣੀ ਵਾਲੀ ਖੇਤੀ ਹੈ, ਇਹਨੇ ਪਾਣੀ ਦੇ ਸਿਰ 'ਤੇ ਹੋਣਾ ਹੈਗਾ।
ਹੁਣ ਆ ਗਏ ਆਪਾਂ ਗਾਹਾਂ ਵਾਲੇ ਖੇਤ, ਜਿੱਥੇ ਆਪਣੀ ਪਾਈਪਲਾਈਨ ਦੱਬੀ ਹੋਈ ਹੈ। ਜਿਹੜੀ ਮੈਂ ਤੁਹਾਨੂੰ ਖੇਲ ਚੋਂ ਪਾਈਪਲਾਈਨ ਦਿਖਾਈ ਸੀ ਵੱਡਾ ਮੋਘਾ, ਉਹ ਇੱਥੇ ਆ ਕੇ ਨਿਕਲਦਾ ਇਹ। ਪਹਿਲਾਂ ਸਾਡੀ ਝਾਕ ਸੀਗੀ ਇੱਥੇ ਪੱਕੀ ਹੌਦੀ ਬਣਾ ਦਈਏ, ਫਿਰ ਐਤਕੀ ਥੋੜ੍ਹੇ ਜਿਹੇ ਕੰਮਕਾਰਾਂ 'ਚ ਹੋਰਾਂ 'ਚ ਉਲਝੇ ਰਹੇ, ਟਾਈਮ ਨਹੀਂ ਲੱਗਿਆ। ਹੁਣ ਮੂਹਰਲੇ ਸਾਲ ਦੇਖਾਂਗੇ, ਉਰੇ ਪੱਕੀ ਹੌਦੀ ਬਣਾ ਕੇ ਉਰੋਂ ਹੀ ਤਿੰਨੇ ਦੋਨੇ ਕਿਆਰਿਆਂ ਕਿੱਲਿਆਂ ਨੂੰ ਆਪਾਂ ਢੱਕਣ ਵਾਲੇ ਨੱਕੇ ਲੱਗਦੇ ਕਰ ਦਾਂਗੇ, ਖਾਲ ਖੂਲ ਵਾਲਾ ਜੱਬ ਨਿਬੜ ਜੂਗਾ। ਇੱਥੇ ਪਾਣੀ ਥੋੜ੍ਹਾ ਜਿਹਾ ਘੱਟ ਆਉਂਦਾ ਹੈਗਾ। ਇੱਧਰਲੇ ਕਿਆਰੇ 'ਚ ਵੀ ਪਈ ਜਾਂਦਾ, ਇੱਧਰ 'ਚ ਵੀ ਪਈ ਜਾਂਦਾ, ਇਹ 'ਚ ਪਾਣੀ ਥੋੜ੍ਹਾ ਜਿਹਾ ਜ਼ਿਆਦਾ ਥੋੜ੍ਹਾ ਹੈਗਾ। ਮੈਨੂੰ ਇਹ ਹੈ ਵੀ ਇੱਕ ਨਾ ਅੱਧੇ ਕਿਆਰੇ 'ਚੋਂ ਪਾਣੀ ਬੰਦ ਕਰਕੇ ਪਹਿਲਾਂ ਇਹਦੇ ਵਿੱਚ ਛੱਡੀਏ ਆਪਾਂ। ਇੱਥੇ ਠੀਕ ਹੈ, ਇਹ ਹਜੇ ਆਪਾਂ ਨੇ ਇੱਕ ਦਿਨ ਲੇਟ ਲਾਈ ਹੈਗੀ ਉਹ ਤੋਂ। ਇਹ ਬਹੁਤ ਘੱਟ ਸੁੱਕੀ ਹੈਗੀ, ਸੁੱਕੀ ਇਹ ਵੀ ਹੈਗੀ ਹੈਗੀ, ਇਹ ਗੱਲ ਨਹੀਂ ਹੈਗੀ ਵੀ ਸੁੱਕੀ ਨਹੀਂ, ਪਰ ਇਹ ਬਹੁਤ ਥੋੜ੍ਹੀ ਸੁੱਕੀ ਹੈਗੀ। ਇਹ ਜਿੱਦਾਂ ਲੱਗ ਗਰਮੀ ਦੇ ਵਿੱਚ ਗਈ, ਪਰ ਇਹ ਤੋਂ ਬਾਅਦ ਦੋਨੇ ਦਿਨ ਮੌਸਮ ਠੰਡਾ ਰਿਹਾ। ਪਾਣੀ ਮੈਂ ਉਧਰ ਗਾਹਾਂ ਵਾਲੀ ਬਾਣ ਦੇ ਵਿੱਚ ਵੀ ਦੇਖਿਆ ਆ ਤੇ ਇੱਥੇ ਵੀ ਦੇਖਿਆ। ਇੱਥੇ ਵਾਲਾ ਪਾਣੀ ਮੈਂ ਬੰਦ ਕਰਤਾ, ਢੱਕਣ ਲਾਤਾ ਇੱਧਰਲੇ ਪੈਪ ਨੂੰ। ਇੱਥੇ ਸਾਰੇ ਕਿਆਰਾਂ ਦੇ ਭਰੋੜੇ ਢਲ ਗਏ ਤੇ ਇਹ ਵਾਹਣ ਥੋੜ੍ਹਾ ਜਿਹਾ ਨੀਵਾਂ ਹੈਗਾ, ਤਾਂ ਕਰਕੇ ਢੱਕਣ ਬੰਦ ਕਰਤਾ ਮੈਂ ਇੱਥੇ ਵੀ ਜੇ ਮੀਂਹ ਆ ਗਿਆ ਥੋੜ੍ਹਾ ਮੋਟਾ ਮੀਂਹ ਦਾ ਪਾਣੀ ਰੁਕ ਜਾਊਗਾ। ਜੇ ਪਹਿਲੀ ਵਾਹਣ ਆਪਾਂ ਨੇ ਮੋਟਰ ਦੇ ਪਾਣੀ ਨਾਲ ਡੱਕਤਾ ਫਿਰ ਪਾਣੀ ਮੀਂਹ ਵਾਲਾ ਵੱਟਾਂ ਦੇ ਉੱਤੋਂ ਦੀ ਹੋ ਜਾਊਗਾ, ਮੀਂਹ ਪੈਣ ਦਾ ਕੋਈ ਬਾਹਲਾ ਅਸਰ ਹੋਣਾ ਨਹੀਂ ਹੈਗਾ। ਗਾਹਾਂ ਵਾਲੇ ਵਾਹਣ ਦੇ ਵਿੱਚ ਦੋ ਭਰੋੜੇ ਦੋ ਕਿਆਰਿਆਂ ਦੇ ਵਿੱਚ ਰਹਿੰਦੇ ਸੀਗੇ, ਸਾਰੀ ਮੋਟਰ ਮੈਂ ਉਧਰ ਛੱਡਤੀ। ਹੁਣ ਮੈਨੂੰ ਇਹ ਲੱਗਦਾ ਵੀ ਅੱਧੇ ਕੁ ਘੰਟੇ ਦੇ ਵਿੱਚ ਉਹ ਭਰੋੜੇ ਢੱਕ ਜਾਣਗੇ ਤੇ ਫਿਰ ਮੋਟਰ ਬੰਦ ਕਰ ਦਾਂਗੇ। ਕਿਤੇ ਨਾ ਕਿਤੇ ਮੀਂਹ ਦੀ ਝੱਗ ਜੀ ਹੈਗੀ ਆ, ਹਵਾ ਬਹੁਤ ਠੰਡੀ ਚੱਲਦੀ ਹੈਗੀ, ਇੱਧਰੋਂ ਹਵਾ ਦਾ ਪੂਰਾ ਬੁੱਲਾ ਠੰਡਾ ਆਉਂਦਾ ਹੈਗਾ, ਕਿਤੇ ਨਾ ਕਿਤੇ ਮੀਂਹ ਵਧੀਆ ਪਈ ਜਾਂਦਾ ਹੈਗਾ। ਸਾਡੇ ਕਦੋਂ ਆਊਗਾ ਉਹ ਹਜੇ ਕੋਈ ਪਤਾ ਨਹੀਂ ਹੈਗਾ। ਹੁਣ ਦੇਖਦਾਂਗਾ, ਮੈਂ ਰੋਟੀ ਖਾ ਆਇਆ ਸੀਗਾ, ਪਰ ਦੁਬਾਰੇ ਹੁਣ ਇੱਥੇ ਗੇੜੇ ਗੂੜੇ ਦੇ ਕੇ ਕਦੇ ਉਹ ਨੱਕਾ ਦੇਖ ਲੈ, ਕਦੇ ਉਹ ਨੱਕਾ ਦੇਖ ਲੈ, ਤੋਰੇ ਫੇਰੇ ਜੇ ਥੋੜ੍ਹੀ ਮੋਟੀ ਭੁੱਖ ਜੀ ਲੱਗ ਗਈ ਤੇ ਟਾਈਮ ਹੋ ਗਿਆ ਸਾਢੇ ਬਾਰਾਂ ਦਾ। ਹੁਣ ਮੇਰਾ ਦੋ ਚਿੱਤੇ ਜੇ ਮਨ ਆ ਵੀ ਮੋਟਰ ਬੰਦ ਕਰ ਦਈਏ ਕਿ ਚੱਲੀ ਜਾਣ ਦੇ। ਦੇਖਦਾ ਮੈਂ ਜਿਵੇਂ ਵੀ ਬਣਦਾਗਾ ਤੁਹਾਨੂੰ ਦੱਸ ਦਾਂਗਾ। ਤੁਸੀਂ ਵੀਡੀਓ ਨੂੰ ਇੱਥੇ ਤੱਕ ਦੇਖ ਰਹੇ ਹੋ ਤੇ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਦਿਓ ਤੇ ਆਪਣੇ ਯਾਰਾਂ ਬੇਲੀਆਂ ਨਾਲ ਆਪਣਾ ਚੈਨਲ ਜਰੂਰ ਸਾਂਝਾ ਕਰਿਓ। ਹਵਾ ਬਹੁਤ ਚੱਲਣ ਲੱਗ ਗਈ, ਠੰਡੀ ਵੀ ਹਵਾ ਬਹੁਤ ਹੈ। ਮੈਨੂੰ ਇਹ ਲੱਗਦਾ ਰੱਬ ਸਾਡਾ ਇਕੱਲਾ ਹਵਾ ਦਿਖਾ ਕੇ ਨਾ ਮੋੜ ਸਾਰ ਦੇ ਸਾਨੂੰ ਅੱਜ।
ਜਿੱਥੇ ਬਾਲਾ ਬਾਬਾ ਕਾ।
ਅੱਛਾ
ਉੱਥੇ।
ਠੀਕ ਹੈ।
ਦੂਜੇ ਦਿਨ ਦੇ ਦੁਪਹਿਰ ਦੇ ਬਾਰਾਂ ਵੱਜ ਗਏ। ਅੱਜ ਵੱਡੀ ਮੱਝ ਦੀ ਏ ਆਈ ਕਰਵਾਈ ਹੈਗੀ ਆਪਾਂ ਸਰਕਾਰੀ ਬੁੱਲ ਤੋਂ। ਸਰਕਾਰੀ ਬੁੱਲ ਤੋਂ ਇਸ ਕਰਕੇ ਕਰਾਤੀ ਕਿਉਂਕਿ ਇਹਦੇ ਮੈਂ ਬਹੁਤ ਮਹਿੰਗੇ ਤੋਂ ਮਹਿੰਗੇ, ਚੰਗੇ ਤੋਂ ਚੰਗੇ ਬੁੱਲਾਂ ਦੇ ਟੀਕੇ ਭਰਾ ਕੇ ਦੇਖ ਲਏ ਨੇ, ਬੱਚਾ ਆਪਦੇ ਤੇ ਹੀ ਲੈਣਾ ਹੁੰਦਾ ਹੈਗਾ, ਤਾਂ ਕਰਕੇ ਸਰਕਾਰੀ ਬੁੱਲ ਦਾ ਰਿਜ਼ਲਟ ਇਹ 'ਤੇ ਮੈਨੂੰ ਠੀਕ ਲੱਗਿਆ। ਮਗਰਲੇ ਸਾਲ ਦੇਖਦੇ ਆਂਗੇ। ਪਹਿਲਾਂ ਤਾਂ ਇਸ ਸਾਲ ਬਾਬੇ ਦੀ ਕਿਰਪਾ ਨਾਲ ਇਹ ਪਹਿਲੇ ਟੀਕੇ 'ਤੇ ਰਹਿ ਪੈਂਦੀ ਹੈਗੀ, ਐਤਕੀ ਦੇਖਦੇ ਆਂਗੇ, ਬਾਬੇ ਦੀ ਕਿਰਪਾ ਤੇ ਉਮੀਦ ਹੈ ਵੀ ਪਹਿਲੇ ਟੀਕੇ 'ਤੇ ਰਹੂਗੀ। ਹੁਣ ਮੈਂ ਪਾਣੀ ਪੂਣੀ ਛਿੜਕਦਾ ਸੀਗਾ ਇਹਦੀ ਏ ਆਈ ਕਰਵਾਈ ਕਰਵਾਉਣ ਤੋਂ ਬਾਅਦ। ਬਾਕੀ ਇੱਧਰ ਸਾਰਾ ਮਾਲ ਖੜਾ ਆਪਣਾ, ਸ਼ਨਾਬ ਤੇ ਗਰੂਬੀ ਇਹ ਦੋਨੇ ਖੁੱਲ੍ਹੇ ਹੁੰਦੇ ਨੇ ਦੁਪਹਿਰੇ, ਕਿਉਂਕਿ ਛਾਂ ਦੀ ਦਿੱਕਤ ਹੈਗੀ ਆਪਣੇ। ਹੁਣ ਉਹ ਖੂੰਜੇ ਦੇ ਵਿੱਚ ਛਾਂ ਆਈ ਹੈਗੀ, ਇਹਨਾਂ ਨੂੰ ਹੁਣ ਇੱਧਰ ਬੰਨੂਗਾ ਮੈਂ, ਨਹੀਂ ਇਹ ਤੋਂ ਪਹਿਲਾਂ ਉਹ ਉੱਥੇ ਸਿੱਧੀ ਧੁੱਪ ਪੈਂਦੀ ਹੁੰਦੀ ਹੈਗੀ ਇੱਧਰੋਂ, ਤਾਂ ਕਰਕੇ ਇਹਨਾਂ ਦੋਨਾਂ ਨੂੰ ਖੁੱਲ੍ਹੇ ਛੱਡਦੇ ਨੇ। ਜਿੱਥੇ ਵੀ ਇਹਨਾਂ ਨੂੰ ਇਹਨਾਂ ਦੇ ਵਿੱਚ ਜੇ ਥਾਂ ਮਿਲਦੀ ਹੈ, ਉੱਥੇ ਲੱਗ ਕੇ ਬਹਿ ਜਾਂਦੇ ਨੇਗੇ ਇਹ। ਬਾਕੀ ਇਹ ਐਡਾ ਕੁ ਬਲੌਗ ਸੀਗਾ। ਤੁਸੀਂ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਕੋਈ ਵੀ ਜਿਹੜੀ ਤੁਹਾਨੂੰ ਟੌਪਿਕ, ਕੋਈ ਕਲਿੱਪ, ਕੋਈ ਜਾਨਵਰ, ਕੁਛ ਵੀ ਆਪਣੇ ਬਲੌਗ ਬਾਰੇ ਵਧੀਆ ਲੱਗਿਆ ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਆਪਾਂ ਬਹੁਤ ਜਲਦੀ ਇੱਕ ਸਾਈਕਲ ਰਾਈਡ ਪਲਾਨ ਕਰ ਰਹੇ ਹਾਂਗੇ, ਲਗਭਗ ਦੋ ਤਿੰਨ ਸੌ ਕਿਲੋਮੀਟਰ ਲੰਮੀ ਰਾਈਡ ਹੋਊਗੀ ਉਹ। ਆਪਾਂ ਹਫ਼ਤੇ ਕੁ ਦੀ ਪਲਾਨ ਕਰਾਂਗੇ, ਹਫ਼ਤੇ ਦੇ ਵਿੱਚ ਆਪਾਂ ਬਹੁਤ ਸੋਹਣਾ ਟੂਰ ਇੱਕ ਬਣਾ ਰਹੇ ਹਾਂਗੇ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਬਹੁਤ ਸੋਹਣਾ ਕੰਟੈਂਟ ਆਪਾਂ ਇਹ ਚੈਨਲ 'ਤੇ ਪਾਵਾਂਗੇ। ਧੰਨਵਾਦ ਤੁਹਾਡਾ ਵੀਡੀਓ ਦੇਖਣ ਵਾਸਤੇ।